ਭਾਬੀ ਬਣ ਗਏ ਕੰਮ?
ਡਿੱਗੀ ਰੱਖ ਉੱਥੇ ਕਿਤੇ ਬੈਠਾ ਹੁੰਦਾ ਨਹੀਂ।
ਹਾਂ, ਤੇਰਾ ਦਿਲ ਹੀ ਕਰਦਾ ਨਾ ਜਾਣ ਨੂੰ।
ਕੰਮ ਔਖਾ ਹੀ ਹੋਣੇ।
ਚੱਲ ਕੋਈ
ਹਟਦੇ ਨਹੀਂ, ਕਹਿੰਦੇ ਸਾਨੂੰ ਰਸਤਾ ਨਹੀਂ ਲੱਭਣਾ ਹੈਗਾ। ਮੈਂ ਤਾਂ
ਉਹਨੂੰ ਪਤਾ ਹੈ, ਤੂੰ ਰਹਿਣ ਦੇ।
ਕਿਤੇ ਕਿ ਬੱਸਾਂ 'ਚ ਜਾਂਦਾ ਰਿਹਾ।
ਤੇਰਾ ਖਾਲੀ।
ਉਹਨੂੰ ਪਤਾ ਕਹਿੰਦੇ ਨਾ, ਉਹਨੂੰ ਦੱਸ ਕੇ ਪਤਾ।
ਉਹ ਅੱਗੇ ਕਰ ਲਓ ਭਾਜੀ ਫੜੀ।
ਤਾਂ ਉਹਦੇ ਲੱਗੀਆਂ ਹੋਈਆਂ ਨੇ।
ਭਾਬੀ ਟਾਈਮ ਦੱਸੋ ਬੱਸ ਦਾ ਪੂਰਾ ਪੂਰਾ ਕਿੰਨਾ ਜੀ?
6:30 ਤੁਰ ਪੈਣੀ ਹੈ।
ਆਂਟੀ ਬੱਸ ਮਿਲ
ਰੋਟੀ ਟਾਈਮ ਚੈੱਕ ਕਰ। ਭਾਬੀ ਪਹੁੰਚ ਜੂਗੇ ਹੈਗੀ ਆਸ?
ਪਰ ਜਿਹੜਾ ਤਾਂ ਲੱਗਦੇ ਉਹਨਾਂ ਤਾਂ ਪੁੱਛਣਾ ਪਿਆ ਤੇ ਆ।
ਉਹ ਤਾਂ ਲੱਗਦਾ ਮੈਂ ਪਹੁੰਚ ਜੂਗਾ, ਬੱਸ ਵੀ ਲਾਏ ਲਗਾ ਲੈਣੀ ਇਹਨਾਂ ਨੇ।
ਹਾਂਜੀ,
ਮੁੜਿਆ ਉਹ ਬੈਗ ਲੈ ਗਏ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਜੋਰਜੀ ਸਾਹਿਬ ਉੱਪਰ ਘੁੰਮਣ ਤੇ ਮੱਥਾ ਟੇਕਣ।
ਮੱਥਾ ਟੇਕਣ ਚੱਲਿਆ ਜੋਹਰ ਸਾਹਿਬ ਬਾਈ ਗੁਰਦੁਆਰੇ।
ਜਾਨ ਹੈਗੀ ਬਾਈ?
ਜਾਨ ਹੈਗੀ ਆ ਜੀ।
ਕਾਕੂ ਦੇ ਬੱਕਰੇ ਖੋ ਗਏ ਬਾਈ, ਇਹਦੇ ਕੰਨੀ ਪਾਲਟੀ ਹੋਈ ਵੀ ਐ।
ਓਕੇ ਓਕੇ।
ਮੈਂ ਕਿਹਾ ਬੱਕਰੇ ਕਿਹਦੇ ਖੋ ਗਏ?
ਕਾਕੂ ਕੀ ਹੋ ਗਿਆ ਬਾਈ?
ਪਤਾ ਨਹੀਂ, ਮੈਂ ਕਿਤੇ ਭੱਜ ਭੱਜ ਕੇ ਆਏ, ਤੁਸੀਂ ਲੰਘ ਗਏ।
ਹਾਂ,
ਕਾਕੂ ਦਾ ਵਿਆਹ ਵੀ ਹੈ ਬਾਈ, ਵਿਆਹ ਨੂੰ ਵੀ
ਆ ਖੜ ਗਿਆ।
ਬਾਕੀ ਬਾਈ ਥੱਲੇ ਸਾਨੂੰ ਬਗੈਰਾ ਮਾਰੀ ਜਾਂਦੇ, ਹਾਕਾਂ ਮਾਰੀ ਜਾਂਦੇ, ਅਸੀਂ ਕਿਹਾ ਖਿਸਕ ਲੋ ਬਸ, ਟਾਈਮ ਹੀ ਟਾਈਮ ਹੈ, ਚਲੋ।
ਪਹੁੰਚਣਾ। ਹਾਂ ਬਸ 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 ਬਸ। ਕਾਕੂ ਨੇ ਬਾਈ ਵਿਆਹ ਨੂੰ ਵੀ ਪਹੁੰਚਣਾ
ਬਾਕੀ ਬਾਈ ਉਹ ਆ ਸਾਹਮਣੇ ਆਪਣਾ ਗੁਰੂ ਘਰ ਹੈ, ਇੱਥੇ ਦੇ ਸਮਝ ਲਓ।
ਵਿਆਹ ਨੂੰ ਵੀ ਪਹੁੰਚਣਾ ਬਾਈ ਜ਼ਰੂਰ।
ਹਾਂ, ਕੀ ਕਹਿੰਦਾ?
ਮੈਂ ਪਹੁੰਚਾਂਗਾ ਬਾਜੀ ਗਿਆ। ਕਾਕੂ ਕਹਿੰਦਾ ਮੇਰੇ ਵਿਆਹ 'ਤੇ ਜ਼ਰੂਰ ਪਹੁੰਚਣਾ ਹੈ।
ਬਸ ਠੀਕ ਹੈ।
ਤੇਰੇ ਵਿਆਹ ਨੂੰ ਵੀ ਆਉਣਾ?
ਬਾਕੀ ਬਾਈ ਆ ਰਸਤਾ ਕਿਲੋਮੀਟਰ ਦੀ ਘਾਟੀ ਹੈ ਜਿਹੜੀ ਚੜਨਾ ਹੈ, ਦੇਖਦੇ ਕਿਹਦੇ ਪੱਟਾਂ 'ਚ ਜਾਣਾ। ਬਾਕੀ ਸਾਰਿਆਂ ਨੇ ਬਾਈ ਖਿੱਚਦੀ ਤਿਆਰੀ ਜਾਣ ਦੀ ਉੱਪਰ ਨੂੰ। ਹਾਂ,
ਇਹ ਕਹਿੰਦਾ ਪਹਿਲਾਂ ਤੇਰੇ ਵਿਆਹ ਨੂੰ ਜਾ ਕੇ ਆਉਣਾ, ਮੈਂ ਕਿਹਾ ਕੋਈ ਗੱਲ ਨਹੀਂ ਆ ਜੀ ਬਾਈ।
ਉਹ ਮਾਈਕ ਚਲਾਉਣ ਲੱਗੇ।
ਹੈਗੀ ਜਾਨ
ਇਹ ਕਹਿੰਦਾ ਮੈਂ ਤੇਰੇ ਵਿਆਹ ਨੂੰ
ਕਾਕੂ ਯਾਰ, ਤੂੰ ਇੰਜਣ ਮੂਹਰੇ ਚਾਹੀਦਾ, ਇਸ ਤਾਂ ਪਿੱਛੇ ਵਾਲੇ ਡੱਬੇ ਆ ਛੋਟੇ ਛੋਟੇ।
ਖੜ ਜਾ ਯਾਰ,
ਹਾਂ,
ਸਾਹ ਲੈ ਲਓ ਯਾਰ, ਖੜ ਜਾਓ।
ਉਹ ਗੇਰ ਵੀ ਨਾ ਦੇਈ, ਗੋਦੀ ਚੱਕ ਲਿਆ। ਰੋਟੀ ਨੇ ਵੀ ਮੋਛੇ ਚੱਕੇ ਵੇ ਕਹਿੰਦੇ।
ਆ ਜਾਓ ਭਾਈ, ਆ ਜਾਓ, ਤੁਸੀਂ ਪਿੱਛੇ ਹੀ ਰਹਿ ਗਏ।
ਬਾਈ ਇੰਜਣੇ ਤੇਜ਼ ਆ, ਡੱਬੇ ਮਾੜੇ ਆ।
ਘੰਟੇ ਆ ਬਾਈ ਡੱਬੇ ਮਾਰੇ ਆ ਉਹ ਪਿੱਛੇ ਵਾਲੇ।
ਕਿਹੜਾ ਡੱਬਾ ਮਾੜਾ? ਆ ਜਾਓ ਆ ਜਾਓ। ਇਹ ਬੰਦਾ ਕੋਰ ਨੂੰ ਦੇਖੋ।
ਲਓ ਜੀ ਬਾਈ ਵਿਊ ਚੈੱਕ ਕਰੋ ਆ ਸਾਈਡ ਦਾ, ਜਿੱਧਰ ਤੇ ਆਪਾਂ ਆਏ ਹੇਠਾਂ ਦੇ। ਗੁਰੂ ਘਰ ਵੀ ਦਿਖਦਾ ਨਹੀਂ ਉਹਦੇ ਤੇ।
ਉਹ ਉੱਥੇ ਦਿਖਾਉਂਦਾ।
ਹੈਂ।
ਲੈ ਬਈ, ਇੱਕ ਫੋਟੋ ਸ਼ੂਟ ਹੋ ਜੂਗੀ ਉਰੇ ਤੇ।
ਕਾਕੇ ਦੇ ਬੱਕਰੇ ਮਿਲ ਗਏ?
ਬੱਕਰੇ ਦੇ ਬਾਈ ਮਿਲੇਗਾ ਤੇਰੇ ਯਾਰ, ਕਾਹਨੂੰ ਮਿਲੂਗੇ।
ਹਾਂ, ਕਰੋ ਚੈੱਕ ਬਾਈ ਵਿਊ। ਪਹੁੰਚ ਗਏ ਬਾਈ ਉੱਪਰ। ਆਹ ਸਾਈਡ ਤੇ ਬਾਈ ਐਂਟਰੀ ਹੁੰਦੀ ਹੈ ਜਿੱਧਰ ਤੇ ਅਸੀਂ ਆਉਂਦੇ।
ਉਹ ਦੂਜਾ ਵੀ ਚੱਲਿਆ, ਉਹ ਰੌਕਟ ਦਿਖਾ ਤੂੰ ਜਾ ਰਹੇ ਉੱਪਰ।
ਲਓ ਜੀ ਬਾਈ ਜਿਹੜੀ ਆ ਸਰਾਂ ਬਣਾਈ ਹੈ, ਇਹਨੇ ਤੰਬੂਆਂ ਦਾ ਕੰਮ ਖਤਮ ਕਰਤਾ, ਨਹੀਂ ਸੰਗਤ ਹੇਠਾਂ ਜਾਇਆ ਕਰਦੀ ਸੀ ਤੇ ਪਹਾੜਾਂ 'ਤੇ ਤੰਬੂ ਲੱਗੇ ਕਰਦੇ ਤੇ। ਹੁਣ ਇਹਦੇ ਵਿੱਚ ਇੰਨੇ ਲੋਕ ਰਹਿੰਦੇ ਬਾਈ, ਪੰਜ ਮੰਜ਼ਲੀ ਇਹ ਸਾਰੇ ਹੀ ਖਿੱਚ ਲੈਂਦੇ। ਤੰਬੂ ਵੀ ਹੈਗੇ ਵੈਸੇ ਬਹੁਤ ਘੱਟ ਹੈ। ਦੇਖੋ ਮਤਲਬ ਇਹਨੇ ਕੰਮ ਸਾਂਭ ਲਿਆ। ਇਹਦੇ ਨਾਲ ਦੀ ਬਾਈ ਇੱਕ ਹੋਰ ਹੈ ਸਾਹਮਣੇ ਗੁਰੂ ਘਰ ਇੱਧਰ ਜੀ।
ਲਓ ਜੀ ਬਾਈ, ਦੁਕਾਨਾਂ ਵਾਲੀ ਸਾਈਡ ਆਏ ਪਿਆ, ਆਹ ਸਾਈਡ ਦੁਕਾਨਾਂ ਹੈ। ਹਾਂ ਰੋਡੀ, ਪਹੁੰਚ ਗਏ?
ਪਹੁੰਚ ਗਏ ਬਾਈ ਜੀ।
ਕਿੰਨਾ ਕੁ ਜ਼ੋਰ ਵੱਜਿਆ?
ਬਹੁਤ ਜ਼ੋਰ ਵੱਜਿਆ ਬਾਈ।
ਹੁਣ ਦੁਕਾਨਾਂ ਵਾਲੀ ਸਾਈਡ ਮੁੰਡੇ ਕਹਿੰਦੇ ਲਿਮਕਾ ਪੀਣਾ ਬਾਈ, ਲਿਮਕਾ ਲੱਭਣ ਲੱਗੇ ਪਏ ਆ। ਲਓ ਜੀ ਬਾਈ, ਆਹ ਸਾਈਡ ਨੂੰ ਵੀ ਸੰਗਤ ਰਹਿ ਰਹੀ, ਦੇਖੋ ਕਿੰਨੀ ਦੂਰ ਦੂਰ ਤੱਕ ਟਰੈਕਟਰ, ਟਰਾਲੀਆਂ, ਟਰੱਕ, ਗੱਡੀਆਂ ਲਾਈਆਂ ਪਈਆਂ ਏ। ਤੇ ਆਹ ਸਾਈਡ ਦਾ ਵਿਊ ਚੈੱਕ ਕਰੋ ਬਾਈ, ਗੁਰਦੁਆਰੇ ਦੇ ਬੈਕ ਸਾਈਡ। ਕਾਕੂ, ਬੱਕਰੇ ਮਿਲ ਗਏ?
ਯਾਰ ਮਿਲਦੇ ਹੋ ਨਹੀਂ ਆ, ਜਾਂਦਾ ਤਾਂ ਹੈ ਨਹੀਂ ਕੋਈ।
ਬਾਈ ਦੇ ਬੱਕਰੇ ਪਹਾੜੀ ਦੇ ਦੂਜੀ ਸਾਈਡ ਚਲੇ ਗਏ। ਮੈਂ ਕਿਹਾ ਬਾਈ ਸਾਡੇ 'ਚ ਜਾਨ ਹੈ ਨਹੀਂ, ਤੂੰ ਜਾਇਜ਼ ਹੈਗੀ ਐ, ਠੀਕ ਨਹੀਂ?
प्लीज इनके बकरे ढूंढने में मदद।
ਉਹ ਪਹਾੜੀ ਦੇ ਪਿੱਛੇ ਜਾਣਾ ਪੈਣਾ ਬਾਈ, ਇੰਨੇ ਸੈੱਲ ਕਿੱਥੇ ਐ? ਹੇਠਾਂ ਤੇ ਮਸੇ ਤੁਸੀਂ ਜਾਇਓ ਕਾਕੂ ਯਾਰ, ਅਸੀਂ ਉਰੇ ਬਹਿੰਦੇ ਆ, ਜਾਓ ਫਿਰ। ਬਾਕੀ ਭਾਈ ਬਸ ਠੀਕ ਆ, ਡਰ ਲੱਗਦਾ ਬਾਈ ਉਰੇ ਦੇਖ ਕੇ, ਦੇਖੋ ਕਿਹੜੇ ਹਿਸਾਬ ਨਾਲ ਡਗਾਈ ਐ। ਲਓ ਜੀ ਬਾਈ, ਉੱਚੀ ਜਗ੍ਹਾ ਚੜੇ ਆ ਤੇ ਦੇਖੋ ਤੰਬੂ ਤੰਬੂ ਦਿਖਦੇ ਬਾਈ ਚਾਰੇ ਪਾਸੇ ਨੂੰ, ਕਾਫੀ ਲੱਗੇ ਹੋਏ ਆ ਸਰੈਂ ਦੇ ਸਾਹਮਣੇ। ਅੱਗੇ ਇਹ ਬਾਈ ਪਰਲੀ ਸਾਈਡ ਜ਼ਿਆਦਾ ਹੁੰਦੇ ਨੇ, ਪਹਾੜੀਆਂ ਵਾਲੀ ਸਾਈਡ। ਉਹ ਦੇਖੋ ਸਾਹਮਣੇ ਗੁਰੂ ਘਰ, ਉਹ ਹੇਠਾਂ ਵਾਲੀ ਸਾਈਡ ਬੱਦੀ ਆ ਬਾਈ, ਉੱਧਰ ਦਾ ਵੀ ਤੁਹਾਨੂੰ ਵਿਊ ਦਿਖਾਉਂਗੇ। ਲਓ ਜੀ ਬਾਈ, ਇੱਕ ਸਾਈਡ ਦੁਕਾਨਾਂ ਵਾਲੀ ਸਾਈਡ ਉੱਪਰ ਤੇ ਵਿਊ ਦਿਖਾ ਰਹੇ ਤੁਹਾਨੂੰ। ਸਾਹਮਣੇ ਬੱਦੀ ਸ਼ਹਿਰ, ਲਾਈਟਾਂ ਹੀ ਲਾਈਟਾਂ ਚਮਕ ਰਹੀਆਂ ਬਾਈ। ਇੱਧਰ ਨੂੰ ਦੇਖੋ, ਇਹ ਬਾਈ ਨਾਈਟ ਵਿਊ ਹੈ। ਆਹ ਸਾਈਡ ਸਰਾਏ ਟਰੈਕਟਰ ਟਰੁਕਟਰ, ਗੱਡੀਆਂ ਗੁੱਡੀਆਂ ਬਾਈਆਂ ਨੇ ਟਿਕਾਣੇ ਲਾਏ ਪਈਆਂ। ਬਾਕੀ ਬੱਦੀ ਸ਼ਹਿਰ ਦੇਖੋ ਬਾਈ, ਹੁਣ ਵੀ ਸਾਫ਼ ਹੀ ਦਿਖਦਾ ਹੈ।
ਸਾਰਾ ਸਾਫ ਦਿਖਦਾ ਹੁਣ।
ਹਾਂ ਰੋਡੀ, ਦੀਵੇ ਬਲਦੇ ਦਿਖਦੇ ਆ?
ਹਾਂ ਬਾਈ। ਹਾਂ ਬਾਈ, ਬੱਦੀ ਆ ਕਿ ਨਾਲਾ ਕਿਹੜਾ? ਬਹੁਤ ਦੀਵੇ ਦਿਖਦੇ ਬਾਈ ਅਮਨੇ।
ਹਾਂ, ਇਹ ਬਾਈ ਨਾਲਾ ਬੱਦੀ ਹੈ।
ਦੇਖ ਤਾਂ ਸਹੀ। ਬੱਦੀ ਕਾ ਤੇ ਸਿਮਲਾ ਹੀ ਬਣਿਆ ਹੋਇਆ ਅਮਨੇ।
ਹਾਂ, ਸ਼ਿਮਲਾ ਬਣੇ ਵੇ।
ਸਿਮਲਾ ਹੀ ਬਣਿਆ ਵੀਰੇ। ਹਾਂ ਹਾਂ, ਦੇਖ ਤਾਂ ਸਹੀ ਸਾਹਮਣੇ ਆ ਤੂੰ।
ਨਾਈਟ ਵਿਊ ਦੇਖ ਲੈ ਪਹਾੜਾਂ ਦਾ ਬਾਈ। ਵਾਹ ਜੀ ਵਾਹ, ਜੀ ਲੱਗਦਾ ਬਾਈ। ਜਾਣੇ ਨੂੰ ਘਰ ਨੂੰ ਜੀ ਨਹੀਂ ਕਰਦਾ ਯਾਰ। ਰੋਡੀ, ਜਾਣਾ ਤਾਂ ਪੈਣਾ ਵਤਨਾਂ ਨੂੰ ਆਪਣਿਆਂ ਨੂੰ, ਕਿ ਨਹੀਂ?
ਹਾਂ ਬਾਈ, ਜਾਣਾ ਤਾਂ ਭਲਾ ਪੈਣਾ ਏ, ਪਰ ਜੀ ਨਹੀਂ ਕਰਦਾ ਜਾਣੇ ਨੂੰ ਯਾਰ। ਐ ਲੱਗਦਾ
ਰੋਡੀ ਨਾਲ ਨੂੰ ਇਹੋ ਜਿਹੀ ਜਗ੍ਹਾ ਘੁਮਾਤਾ ਜਿੱਥੇ ਘੁੰਮੇ ਨਹੀਂ ਹੈਗੇ ਅਸੀਂ, ਕਿ ਨਹੀਂ?
ਘੁੰਮੇ ਨਹੀਂ ਤੇ ਬਾਈ। ਹਾਂ ਹਾਂ ਹਾਂ,
ਦੁਕਾਨਾਂ ਦੇ ਹੇਠਾਂ ਵੀ ਗੇੜਾ ਮਰਾ ਲਏ, ਉੱਪਰ ਤੇ ਵੀ ਗੇੜਾ ਮਰਾਤਾ।
ਸਾਰੇ ਪਾਸੇ ਘੁੰਮ ਲਏ ਬਾਈ।
ਲਓ ਜੀ ਬਾਈ, ਉਰੇ ਪ੍ਰਸ਼ਾਦ ਬਣਦਾ ਹੈ ਖਿੱਚੜ ਦਾ। ਲਓ ਜੀ ਬਾਈ, ਚਾਲੇ ਪਾਤੇ ਤੜਕੇ ਹੀ। ਕਾਕੇ ਚੱਲੇ ਛੱਡ ਕੇ ਤੈਨੂੰ?
ਹਾਂ, ਕੌਣ ਚੱਲਿਆ ਤੂੰ ਵੀ?
ਤੜਕੇ ਛੱਡ ਕੇ ਚੱਲੇ ਅਸੀਂ ਬਾਈ, ਤੜਕੇ ਹੀ ਚਾਲੇ ਪਾਤੇ। ਮੈਂ ਕਹਿੰਦਾ ਵੇਲਾ ਭੱਜ ਗਏ, ਮੈਨੂੰ ਵੀ ਖਿੱਚ ਪਾਉਂਦੇ, ਕਹਿੰਦੇ ਜਾਣਾ ਪੈਣਾ। ਜਾਈਏ ਗ੍ਰੇਡ ਦੀ ਹੈਂ।
ਨਹੀਂ, ਰਹਿਣ ਦੇ, ਰਹਿਣ ਦੇ, ਤੈਨੂੰ ਮੇਰੇ ਪਾਪਾ ਬੈਗ ਮੈਂ ਲੈ ਕੇ ਭੱਜ ਜਾਣਾ।
ਉਹ ਆ ਜਾ, ਉਹ ਸਮਾਨ ਉਹਨਾਂ ਦਾ ਵਿੱਚ। ਆ ਜਾ ਆ ਜਾ, ਕਹਿੰਦਾ ਮੈਂ ਤੈਨੂੰ ਬੈਗ ਲੈ ਕੇ ਭੱਜ ਜਾਣਾ।
ਕੱਪੜੇ ਹੀ ਐ ਚ ਖਜ਼ਾਨਾ ਨਹੀਂ ਹੈਗਾ ਸੋਨਾ ਸੂਨਾ। ਪਹਾੜਾਂ ਤੇ ਜਾਣ ਨੂੰ ਬਾਈ ਜੀ ਨਹੀਂ ਕਰਦਾ। ਇਹ ਕਹਿੰਦਾ ਭੇਜ ਕੇ ਹਟਣਾ ਏ। ਅੱਗੇ ਮਾਲਾ ਗੇੜਾ ਮਾਰੀ ਹੁਣ, ਠੀਕ ਹੈ ਬਾਈ। ਵਿਊ ਚੈੱਕ ਕਰੋ ਤੜਕੇ ਤੜਕੇ ਮਾਰਨਿੰਗ ਟਾਈਮ ਦਾ। ਜਾਣੇ ਦੀ ਤਿਆਰੀ ਬਾਈ, ਗੱਡੀ ਦੀ ਖੋ ਗਈ ਚਾਬੀ। ਮਾਮੀ ਆ ਬੋਲ ਖੋਲ ਦੇ ਇਹਨਾਂ ਫੜਾ ਕੇ ਛੱਡਿਆ ਹੁੰਦਾ ਮੈਂ। 6 ਵਜੇ ਜਾਣੀ ਬੱਸ ਭਾਜੀ, ਬੱਸ ਲੰਘ ਜਾਣੀ ਬਾਈ।
ਦੇਖੀ ਜਾਊਗੀ ਹੁਣ, ਮੇਰਾ ਫਰਜ਼ ਹੈ ਉਰੇ ਤੇ ਛੱਡਣਾ।
ਹਾਂ, ਰੋਟੀ ਘਰ ਜਾ ਕੇ ਕੀ ਕਰਨਾ?
ਕੰਮ ਪਰ ਜਾਣਾ ਬਾਈ ਸਾਨੂੰ।
ਨਹੀਂ ਯਾਰ, ਮਨ ਨਾ ਤੋੜ ਉਹਨਾਂ ਦਾ, ਮਨ ਨਾ ਤੋੜ, ਸਭ
ਅੱਜ ਕੰਮ ਪਰ ਜਾਣਾ ਬਾਈ।
ਨਹੀਂ, 6 ਵਜੇ ਤੇ ਜਾ ਕੇ ਹੁਣ ਤੱਕ ਕਿੱਥੇ ਚਲੇ ਜਾਊਗਾ?
ਟਿਕਾਣੇ ਬੱਸ ਵਿੱਚ।
ਪਹੁੰਚਣਾ 9 ਵਜੇ।
ਆਹ 9 ਵਜੇ
ਨਾਲੇ ਓਹੋ ਯਾਰ, ਇਹ ਵੀ ਲੱਗਿਆ ਵਾ ਕਾਲਜ ਚ।
ਕਾਲਜ 'ਚ ਲੱਗਿਆ ਹੋਇਆ, ਸਰਕਾਰੀ ਪੜਦਾ
ਕਰਦਾ ਜਾਂਦਾ ਏ।
ਉਹ ਤੂੰ ਤਾਂ ਰਹਿ ਜਾ, ਤੂੰ ਤਾਂ ਕੋਈ ਸੇਵਾ ਕਰ ਲੈ।
ਬਾਈ। ਮੈਂ ਤੈਨੂੰ ਮਗਰ ਲਾਇਆ ਕਿੰਨੇ ਮਗਰ
ਨਾ।
ਆ ਤੱਕ ਮੈਨੂੰ ਲੱਗਦਾ ਯਾਰ ਕਦੇ ਉਹ ਸਕੂਲ ਮੂਹਰੇ ਨੂੰ ਗੱਟਾ ਨਹੀਂ ਲੈ ਕੇ ਲਿਖਿਆ ਹੋਣਾ।
ਬਾਈ?
ਕਹਿੰਦਾ ਨਾ ਸੱਚਾ ਏ।
ਨਹੀਂ ਨਹੀਂ, ਇਹ ਮੈਨੂੰ ਮਗਰ ਲਾ ਰਹੇ ਆ ਸਭ ਕੋ, ਮੈਂ ਬਚ ਰਿਹਾ ਹਲੇ।
ਹੋਰ ਕੀ, ਤੂੰ ਤਾਂ ਰਹਿ ਜਾ ਯਾਰ, ਤੈਂ ਕਿਆ ਕਰ।
ਉਹਨਾਂ ਦੀ ਤਾਂ
ਨਾਲੇ ਇਹਨਾਂ ਨੇ ਕਿਹਾ ਤੇਰੇ ਘਰ ਰਹਿਣਾ, ਉਧਰ ਤੇ ਕਾਲਜ ਚਲੇ ਜਾਣਾ। ਬਹੁਤ ਸੋਹਣਾ ਪੁੱਛ ਰਿਹਾ ਉਹਨੂੰ, ਮੈਂ ਮੇਰੇ ਤੇ ਤਾਂ ਪੁੱਛ ਕੇ ਕਾਲਜ ਜਾਂਦਾ, ਕਹਿੰਦਾ ਨਾ ਲਿਆ ਲਿਆ ਛੇਤੀ।
ਉਹਨਾਂ ਦੀ ਤਾਂ ਮਜਬੂਰੀ ਹੈ ਜਾਣਾ।
ਮੰਮੀ ਕੱਲੀ ਆ ਘਰਾਂ।
ਆ
ਜਿਹੜਾ ਬੜਾ ਭਾਈ ਆ ਉਹ ਕਿਹੜਾ ਇੰਗਲੈਂਡ ਗਿਆ ਵਾ ਤੇਰਾ?
ਹਾਂ, ਇਹਦੀ ਯਾਦ ਹੈ ਆ ਤੁਸਕ ਜਿਹਾ ਕਰਤਾ ਉਰੀ ਤੇ ਮੋੜਦਾ
ਦੇਖੋ ਝੂਠਾ ਲੈ। ਪਾਣੀ ਵਗੈਰ ਵੀ ਬਾਈ ਪਹਾੜਾਂ 'ਚ ਔਖਾ ਹੋ ਜਾਂਦਾ ਏ। ਰੋਡੀ ਨਾਲ ਘਰ ਤਾਂ ਸਮਾਸੀ ਵਾਲ ਮੋਟਰ ਲੱਗੀ ਵੀ, ਨਹਾ ਕੇ ਆਇਆ ਤਾਂ। ਭਾਬੀ ਟਾਈਮ ਦੱਸੋ ਬੱਸ ਦਾ ਪੂਰਾ ਪੂਰਾ ਕਿੰਨਾ ਜੀ?
6:30 ਤੁਰ ਪੈਣੀ ਹੈ।
ਆਂਟੀ ਬੱਸ ਮਿਲਣੀ।
ਰੋਟੀ ਟਾਈਮ ਚੈੱਕ ਕਰ ਭਾਬੀ, ਪਹੁੰਚ ਜੂਗੇ ਹੈਗੀ ਆਸ?
ਪਰ ਜਿਹੜਾ ਤਾਂ ਲੱਗਦੇ ਉਹਨਾਂ ਤਾਂ ਪਹੁੰਚਣਾ ਪਿਆ ਸੇ ਆ।
ਉਹ ਤਾਂ ਲਾ ਦੋ ਮੈਂ ਪਹੁੰਚ ਗਈ, ਬੱਸ ਵੀ ਲਾਏ ਲਗਾ ਦੇਣੀ ਇਹਨਾਂ ਨੇ।
ਹਾਂਜੀ, ਇਹਨਾਂ ਨੇ ਟੈਂਪੂ ਟੂਪੂ ਚੜ ਕੇ ਲੰਘ ਜਾਣਾ ਹੈ ਜੀ, ਹੁਣ ਪਹੁੰਚ ਨਹੀਂ ਹੋਣਾ।
ਮੁੜਿਆ ਉਹ ਬੈਗ ਲੈ ਕੇ।
6:30 ਟਾਈਮ ਦੇਖੀ।
6:30?
ਹਾਂ,
ਆ ਤੇ 6:05 ਹੋਏ ਆ।
ਬੋਲਾ ਵਾ ਉੱਧਰ ਫਿਰ
ਪੱਟਾ ਨੇੜੇ, ਚਾਬੀ ਤਾਂ ਮਿਲੀ ਨਹੀਂ ਹਲੇ ਗੱਡੀ ਦੀ।
ਥੋੜੀ ਜਾਣਾ ਯਾਰ, ਕਿਆ
ਪੱਟਾ ਹੀ ਜਾਣਾ।
ਹਾਂ, ਪੱਟੇ ਦੇ ਬਸ ਮਿਲੀ
ਪੱਟੇ ਹੀ ਜਾਣਾ ਬੁੱਗੇ, ਪੱਟੇ ਹੀ ਜਾਣਾ। ਹੁਣ ਪਹਿਲਾਂ ਉੱਪਰ ਖੜਦੀ ਦੀ ਬੱਸ, ਹੁਣ ਭੀੜ ਕਰਕੇ ਨਹੀਂ ਖੜਨੀ।
6 ਵਜੇ।
ਉਰੇ ਉਰੇ ਨਾ ਕਰੀ ਜਾਓ ਕਿਤੇ, ਐਂ ਕਹਦੇ ਘਰੇ ਆਊਗੀ ਬੱਸ।
ਹਾਂ, ਕਰੋ ਚੈੱਕ ਬਾਈ ਤੜਕੇ ਦਾ ਪਿਆ ਵਿਊ।
ਹਾਂ।
ਕਰਦੇ ਹੁਣ ਮੜੀ ਲਾ ਕੇ ਐਨੇ ਫਰਕੇ ਪਾ ਲੈ ਥੋੜਾ ਜਿਹਾ। ਹਾਂ, ਥੋੜਾ ਫਰਕੇ ਇੱਥੇ ਹੀ ਰੱਖ ਜੇ, ਉਹਨੂੰ ਮੋੜ ਦਿੰਦੇ ਉੱਥੇ ਹੀ।
ਚਾਬੀ ਹੋ ਗਈ ਬਾਈ ਗੱਡੀ ਦੀ।
ਆਪਣੇ ਜਾਣਾ ਕੱਲ ਨੂੰ ਬਾਈ?
ਹੈਂ
ਜਾਣਾ
ਬਾਈ, ਕੋਈ ਨਹੀਂ ਪਤਾ, ਜੇ ਲੈ ਆਉਂਗੇ ਲੈ ਜਾਓ।
ਬਾਈ, ਆਪਣੇ ਸਲਾਹ ਕਰਦੀ ਨਹੀਂ ਜਾਣੇ ਨੂੰ।
ਹਾਂ, ਧੱਕੇ ਤੇ ਲੈ ਕੇ ਜਾ ਰਹੇ ਆ।
ਧੱਕੇ ਲੈ ਕੇ ਜਾ ਰਿਹਾ।
ਭਾਬੀ ਬਣ ਕੇ ਕੰਮ
ਟਿੱਕੀ ਰੱਖ ਉੱਥੇ ਕਿਤੇ ਬੈਠਾ
ਹਾਂ, ਤੇਰਾ ਦਿਲ ਹੀ ਕਰਦਾ ਨਾ ਜਾਣ ਨੂੰ।
ਕੰਮ ਔਖਾ ਹੀ ਹੋਣਾ ਹੈ।
ਚੱਲ ਕੋਈ
ਹਟਦੇ ਨਹੀਂ, ਕਹਿੰਦੇ ਸਾਨੂੰ ਰਸਤਾ ਨਹੀਂ ਲੱਭਣਾ ਹੈਗਾ। ਮੈਂ ਤਾਂ
ਉਹਨੂੰ ਪਤਾ ਹੈ, ਉਹਨੂੰ ਪਤਾ ਹੈ, ਤੂੰ ਰਹਿਣ ਦੇ।
ਕਿਤੇ ਕਿ ਬੱਸਾਂ 'ਚ ਜਾਂਦਾ ਰਿਹਾ।
ਉਹਨੂੰ ਪਤਾ ਕਿਹੜੇ ਦਾ, ਉਹਨੂੰ ਦੱਸ ਕੇ ਆਉਂਦਾ।
ਉਹ ਅੱਗੇ ਕਰ ਲਓ ਭਾਜੀ ਬੜੀ।
ਨਾ ਲੋੜ ਨਹੀਂ ਦੱਸ ਵੀ ਨਾ।
ਇੱਕ ਅੱਧਾ ਗੈਰ ਉਰੇ ਡਿੱਗੀ ਲਾ ਕੇ ਅੰਦਰ ਤੇ ਰੱਖ ਦੀ, ਡਿੱਗੀ ਲਾ ਕੇ ਅੰਦਰ ਤੇ ਰੱਖ ਦੀ।
ਮੈਂ ਤਾਂ ਕਹਿੰਦਾ ਬੱਸ ਪੈਂਚਰ ਹੋ ਜਾਵੇਗਾ ਜਾ ਕੇ।
ਚਲੋ ਮਾੜਾ ਬੋਲਦਾ ਰਹਿਣ ਤੂੰ ਤਾਂ ਵਿਹਲਾ ਸੀ ਤਾਂ ਜਾਣਾ ਕੰਮ ਪਰ।
ਆਏ ਕਾਨੂੰ ਆਏ ਕਾਨੂੰ ਕਹਿੰਦਾ ਕਿ ਤੁਰੇ ਆ।
ਹਾਂ, ਕੰਮ ਪਰ ਜਾਣਾ ਕਿਤੇ, ਦਿਹਾੜੀ ਕਰਦੇ ਆ।
ਦਾਲਾਂ ਡੱਬੀ ਖਾਣੀਆਂ ਘਰ ਜਾ ਕੇ।
ਮਾਮੀ ਬੁਰਸ਼ ਕਰਨ ਲੱਗੀ ਵੀ।
ਤਿਆਰੀ ਹੈ ਜੀ ਸਾਡੀ ਜੀ ਹੁਣ ਜਾਣ ਤਿਆਰੀ ਹੈ ਜੀ।
ਤਿਆਰੀ ਜਾਣ ਦੀ। ਕੀ ਹੋ ਗਿਆ?
ਆ ਵਿੱਚ ਤੇ ਮਸ਼ਹੂਰੀ ਜੀ ਆਈ ਸੀ।
ਕੱਚਾ ਹੋ ਗਿਆ। ਮੈਂ ਕਹਿੰਦਾ ਉਹ ਗੱਡੀ ਨਿਕਲ ਆਉਂਗੀ।
ਮੈਂ ਕਹਿੰਦਾ ਜਾਦੂ ਬਾਈ ਜਾਣਾ ਹੁੰਦਾ ਜਦ ਬੱਸ ਲੰਘ ਜਾਣੀ ਯਾਰ।
ਹਾਂ।
ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ।
ਦੇਖੀ ਮੇਰੇ ਸਾਡੀ ਕੋਲ ਗੱਡੀ ਲੱਗੀ।
ਜਾਂਦੇ ਵੇਲੇ ਬੱਸ ਲੰਘ ਜਾਣੀ ਆਪਣੀ ਯਾਰ ਬਾਈ ਯਾਰ।
ਲਾਂਘੀ ਲਾਂਘੀ, ਫਿਰ ਕਿਆ ਹੋ ਗਿਆ? ਘਰੇ ਜਾਣਾ।
ਮੁੜਿਆ ਆਉਂਗੇ ਉਹ।
ਤੁਸੀਂ ਅੱਜ ਹੀ ਜਾਣਾ ਜੀ? ਅੱਜੇ ਜਾਣਾ ਇਹਨਾਂ ਨੇ ਵੀ ਤਾਂ ਯਾਰ।
ਪਾਪਾ ਨੇ ਕਿਹੜਾ ਬੈਠ ਹੋਣਾ।
ਬਹੁਤ ਚੱਕਰ ਪਿਆ।
ਬਾਈ ਗੱਡੀ ਵੀ ਇੰਨਾ ਲੋਡ ਲੰਦੀ ਚੜਾਈਆਂ ਵਾ, ਪਹਿਲਾਂ ਲਾਉਣਾ ਹੀ ਪੈਂਦਾ।
ਚੜਾਈ ਬਹੁਤ ਬੜੀ ਉੱਪਰ ਤੱਕ।
ਬਾਈ ਦਾ ਭਜਾਉਂਦਾ ਹੀ ਪਾਉਂਦਾ ਬਾਈ ਯਾਰ।
ਹੈ
ਬਹੁਤ ਭਜਾਉਂਦਾ ਬਾਈ ਗੱਡੀ ਯਾਰ।
ਨਾ ਨਾ, ਤੈਨੂੰ ਵਹਿਮ ਲੱਗਦਾ।
ਤੈਨੂੰ ਵਹਿਮ ਹੈ ਰੋਟੀ ਤੇਜ਼ੀ ਕੇ ਚੜਨੀ ਇਹ।
ਜੇ ਉਹਦੇ ਪਹਿਲਾਂ ਦੂਏ ਚ ਮੋਸ਼ਨ ਨਹੀਂ ਤੋੜ ਗਈ ਟੌਪ ਐ ਸਿਰਾ ਜਾ ਕੇ, ਫੇਰ ਕਿਆ ਕਰੂੰਗਾ ਆਪਾਂ ਨੇ
ਹਾਂ,
ਇਹ ਤਾਂ
ਫਿਰ?
ਪਹਿਲਾ ਗੇਅਰ ਲੱਗ ਜਾਂਦਾ ਬਾਈ, ਦੇਖ ਲਓ ਆਲਟੋ ਗੱਡੀ ਹੈ।
ਆਪਣੇ ਆਲੇ ਦੁਆਲੇ ਪੱਕੇ ਰੋਡ 'ਤੇ ਜਾਂਦੀ ਹੁੰਦੀ ਹੈ।
ਇਹਦਾ ਐ ਲਾਤਾ ਸੀਗਾ ਪੱਕੇ ਰੋਡ ਤੇ ਜਾਂਦੀ ਸੀ। ਡਰਾਈਵਰ ਦਾ ਫਰਕ ਹੈ। ਰੋਟੀ ਜੇ ਤੈਨੂੰ ਸਾਈਕਲ ਦੇ ਰਹੇ, ਸਾਈਕਲ ਪਤਾ ਨਹੀਂ ਜਾ ਸਕਦਾ।
ਲਾ ਸਾਈਕਲ ਪਤਾ ਹੇਠਾਂ ਹੀ ਹੋਊਗਾ ਬਾਈ।
ਨਹੀਂ ਚੜਦਾ ਹੀ ਨਹੀਂ ਹੈਗਾ ਚੜਾਈਆਂ, ਸਾਈਕਲ ਨਹੀਂ ਚੜਦਾ ਚੜਾਈਆਂ ਪਰ।
ਦਿਹਾੜੀ ਚ ਪਹੁੰਚ ਗਏ ਛੇ।
ਬਾਈ ਡੂੰਗਾ ਦੇਖੋ ਇੱਧਰ ਨੂੰ ਕਿੰਨਾ ਹੈ, ਡਰ ਲੱਗਦਾ ਬਾਈ ਆਹ ਸਾਈਡ ਨੂੰ ਤਾਂ।
ਇੱਧਰ ਦਾ ਵਿਊ ਚੱਕਰ
ਹਾਂ ਬਾਜੀ,
ਇੱਥੇ ਤਾਂ ਬਾਈ ਪਾਣੀ, ਇੱਥੇ ਪਾਣੀ
ਬੱਲੇ ਬੱਲੇ,
ਅਗਲੇ
ਪੱਕਾ ਖੜਦਾ।
ਉਰੇ ਉਰੇ
ਹਾਂ, ਉਰੇ ਤਾਂ ਉਹ ਖੱਬਲ ਤਾਂ
ਬਾਈ ਕਾ ਸਿਰੇ ਹੀ ਛੱਡਿਆ ਯਾਰ।
ਕਹਿੰਦਾ ਬਾਈ ਨੂੰ ਸਿਰੇ ਹੀ ਛੱਡਿਆ, ਡਾਂਗ ਫੇਰ ਦੇਣੀ ਅਗਲੇ ਨੇ ਆਪਣੇ ਘਰ ਦੇ ਲੈ ਕੇ ਜਾਣੇ।
ਬਾਈ ਨੇ ਘਰ ਤੇ ਲੈ ਗਿਆ।
ਉਹ ਘਬਰਾ ਨਾ, ਜੇ ਬੱਸ ਲੰਘ ਗਈ ਮੈਂ ਹੈਗਾ ਨਾ, ਬੋਲ ਕਿਆ ਕਰਨਾ।
ਜੇ ਬੱਸ ਲੰਘ ਗਈ ਬਾਈ ਹੈਗਾ ਇਹਨੇ ਸਾਨੂੰ ਫੇਰ ਇੱਥੇ ਹੀ ਲਿਆਉਣਾ ਮੇਲੇ 'ਚ।
ਹਾਂ ਬਿਲਕੁਲ ਜੀ, ਵਾਅਦਾ ਹੈ ਸਾਡਾ ਇਹ, ਕਹਿ ਕੇ ਲੈ ਗਏ।
ਬਾਹਰ ਆ ਮੁੜ ਕੇ ਮੇਲੇ 'ਚ ਲਿਆਉਂਗਾ ਬਾਈ ਕੇ।
ਹਾਂ,
ਆਦਾ ਰੋਟੀ ਪਕੌੜੇ ਹੈਗੇ ਹਾਲੇ ਕਰਵਾ ਜਿਆ
ਉਹ ਸਾਹਮਣੇ ਹੈਗੇ ਯਾਰ ਇਹ ਤਾਂ।
ਉਹ ਦੂਆ ਬਾਈ ਨਹੀਂ ਬੋਲਿਆ ਯਾਰ, ਉਹ ਕਿਆ ਕਰਦੇ ਤੁਸੀਂ?
ਰੋਟੀ ਮਿਲ ਗਈ
ਉਹ ਮੈਂ ਕਹਿੰਦਾ ਤੁਹਾਡੇ ਕੋਲ ਵੀ ਨਹੀਂ ਨਾ ਕੋਈ ਚਿੱਪ ਹੈ।
ਡੈਡ ਆ।
ਉਹ ਬੰਦਾ ਨਾ ਆਪਣੇ ਦਿਮਾਗ ਨਾਲ ਗੱਲ ਨਹੀਂ ਕਰ ਸਕਦਾ, ਉਹ ਹਾਂ ਨਾ ਕਰ ਸਕਦਾ।
ਹਾਂ ਰੋਟੀ ਕਿਆ ਕਹਿੰਦਾ ਇਹ
ਚੱਲੀਏ ਬਾਈ, ਚਾਲੇ ਪਾਸੇ ਬੱਸ ਖੜੀ ਆ ਆਪਣੀ।
ਹੈਗੀ ਬੱਸ? ਉਹ ਰੋਡਵੇ ਬੱਸ ਖੜੀ ਹੈ। ਬਾਕੀ ਬਾਈ ਪੁੱਛਦੇ ਆ ਉਹਨੂੰ ਵੀ ਜਾਂਦੀ ਜਾਂ ਨਹੀਂ ਜਾਂਦੀ। ਭਾਜੀ ਨੇ ਆਪਣਾ ਵਾਅਦਾ ਪੂਰਾ ਕਰਤਾ, ਟਿਕਾਣੇ ਲਿਆ ਕੇ ਛੱਡਤੇ।
ਨਹੀਂ ਬਾਈ ਜੀ, ਅਸੀਂ ਤਾਂ ਜੀ ਤੁਹਾਡੇ ਗੈਲ ਖੜੇ ਤੇ ਤੁਹਾਨੂੰ ਕਹਿਣ ਤਾਂ ਵੀ ਜਿੱਥੇ ਤੱਕ ਬੱਸ ਮਿਲ ਜਣੀ, ਪਹਿਲੀ ਗੱਲ ਮੈਨੂੰ ਪਤਾ ਹੈ,
ਹਾਂ
ਫੜ ਲੈ ਯਾਰ।
ਹਾਂਜੀ
ਪਰ ਇੱਧਰ ਦੇ ਬੰਦੇ ਜ਼ਿਆਦਾ ਤੇਜ਼ ਐ।
ਹਾਂਜੀ
ਉਹ ਆ ਜਾਓ, ਉਹ ਵੀ ਨਾ ਲਗਾ ਦਿਓ।
ਜੇ 6:30 ਬੱਸ ਨੇ ਆਉਣਾ, ਉਹ ਤਾਂ 5 ਵਜੇ ਆ ਕੇ ਵੀ ਬਹਿ ਜਾਂਦੇ।
ਹਾਂਜੀ, ਹਾਂ ਫੁਰਤੀ ਹੈ।
ਸਾਡੇ ਉੱਧਰ ਤਾਂ ਕਿਹਾ ਏ ਵੀ ਅਸੀਂ ਤਾਂ ਹੁਣ ਚਲੇ ਜਾਣਾ।
ਹਾਂ ਜੀ,
ਉਹ ਸਿਸਟਮ ਤਾਂ ਮੈਂ ਤੁਹਾਨੂੰ ਕਹੀ ਗਿਆ 7 ਵਜੇ ਬੱਸ ਨੇ ਤੁਰਨਾ। ਦੇਖ ਲਓ ਖੜੀ ਆ ਤਿਆਰ।
ਚਲੋ ਠੀਕ ਹੈ ਜੀ ਫਿਰ।
ਓਕੇ ਜੀ।
ਇੱਥੇ ਜਾਣਾ ਨਹੀਂ ਆਇਆ।
ਲਓ ਜੀ ਬਾਈ ਪਾਰ ਤੇ ਚੱਲੇ ਪਿੰਡ ਵੱਲ ਨੂੰ, ਖਿੱਚਦੀ ਵੀਰ ਨੇ ਬੱਸ।
ਮੋਟਰਸਾਈਕਲ ਦੇ ਤਿੰਨ ਬੰਦੇ ਆ ਗਏ ਅੱਜ।
ਹਾਂ ਰੋਟੀ ਕਿਵੇਂ ਚੱਲਦੀ ਬੱਸ?
ਬਸ ਬਾਈ, ਪਹਾੜੀ ਇਲਾਕਾ, ਬੱਸਾਂ ਚਲਾਉਂਦਾ ਢੰਗ ਆ ਬਾਈ ਯਾਰ।
ਕਰੋ ਚੈੱਕ ਬਾਈ। ਲੈ ਘੁੰਮਦੀ ਥੋਏ। ਲਓ ਜੀ ਬਾਈ, ਨਾਲਾਗੜ੍ਹ ਪਹੁੰਚ ਗਏ। ਹਾਂ ਰੋਟੀ, ਕਿਆ ਹੋਇਆ ਉਰੇ ਆ ਕੇ ਦੱਸ, ਸਟੋਰੀ ਦੱਸ ਕਿਆ ਹੋਈ?
ਬਾਈ ਅਮਨ ਨੂੰ ਉਲਟੀਆਂ ਲੱਗ ਗਈਆਂ ਸੀਗੀਆਂ, ਮਨ ਕੱਚਾ ਹੋ ਗਿਆ ਤਾਂ ਅਮਨ ਦਾ।
ਬਾਈ ਚੱਕਰ ਆ ਗਏ, ਬੱਸ ਨੇ ਤਾਂ ਘੁਮਾ ਕੇ ਛੱਡ ਤੇ। ਬੱਸ ਕਿਆ ਕਰਦੀ ਸੀ?
ਹਾਂ, ਬੱਸ ਬਾਈ ਘੁਮਾ ਘਮਾਉਂਦੀ ਸੀ ਯਾਰ।
ਥੋਏ ਘੁੰਮੀ ਜਾਂਦਾ ਸਟੀਅਰਿੰਗ।
ਥੋਏ ਥੋਏ।
ਬਾਈ ਬੱਸ ਕਰਾਤੀ, ਮੈਂ ਕਹਿੰਦਾ ਨਾਲਾਗੜ੍ਹ ਤੱਕ ਤਾਂ ਬੱਸ ਨਹੀਂ ਗਾਹਾਂ ਨੂੰ ਕਰ ਪਾਉਣਾ
ਗਾਹਾਂ ਨੂੰ ਮੋਟਰਸਾਈਕਲ ਆਵਾਂਗੇ ਬਾਈ ਯਾਰ।
ਬਾਈ, ਸਾਧਨ ਪਾਉਣਾ। ਨਾਲਾਗੜ੍ਹ ਅੱਡੇ ਜਾ,
ਬੱਸਾਂ ਹੀ ਬਹੁਤ ਸੋਹਣੀਆਂ ਉਹਦੇ।
ਬੱਸਾਂ ਹੀ ਬਹੁਤ।
ਨਾਲਾਗੜ੍ਹ ਅੱਡੇ ਜਾ ਕੇ ਮਾੜਾ ਜਿਹਾ ਸਾਹ ਆਇਆ, ਉਧਰ ਬੱਸ ਹੋ ਗਈ ਬਾਈ, ਤਸੱਲੀ ਕਰਾਤੀ ਬਾਈ।
ਹਾਂ, ਬੱਸ ਹੋ ਗਈ ਬਾਈ।
ਡਰਾਈਵਰ ਵੀ ਤਾਂ ਆਂਦਾ ਦਾ ਥੋਏ ਘਮਾਈ ਗਿਆ।
ਚੱਕਰ ਆਉਣ ਲੱਗ ਗਏ ਬਾਈ ਮੇਰੇ।
ਮੈਂ ਤਾਂ ਜਸ਼ਨ ਦੇ ਮੋਢੇ ਪਰ ਰੱਖ ਕੇ ਸਿਰ ਜਾ ਸੌਂ ਗਿਆ ਬਾਈ। ਉਰੇ ਆ ਕੇ ਮਾੜਾ ਜਿਹਾ ਸਰੀਰ ਖੁੱਲਿਆ, ਡਾਊਨ ਹੋ ਗਿਆ ਰੋਟੀ ਦਾ ਸਰੀਰ।
ਖੁੱਲ ਗਿਆ ਬਾਈ, ਡਾਊਨ ਹੋ ਗਿਆ ਬਾਈ।
ਫੜਦੀ ਹੈ ਬੱਸ ਇੱਧਰ ਵਾਲੀ
ਹੈਂ ਬਾਈ, ਗਾਹਾਂ ਤੇ ਨੀ ਬੱਸ ਪਾਉਣਾ ਯਾਰ, ਹੱਥ ਜੋੜਦੇ ਆ।
ਬਸ।
ਚੱਕਰ ਆਉਣ ਲੱਗ ਗਏ।
ਜਸ਼ਨ ਬੱਸ ਪਾਉਣਾ ਹੈ।
ਆ ਕਿਹਨੇ ਕਿਹਨੇ ਆ? ਹਾਂ ਯਾਰ।
ਹੈਂ,
ਮੈਂ ਬਚ ਗਿਆ, ਮੇਰਾ ਮਨ ਪੱਕ ਹੋਣ ਲੱਗ ਗਿਆ ਤਾਂ।
ਤੇਰਾ ਵੀ ਲੱਗ ਗਿਆ ਤਾਂ ਜੇ ਘੰਟਾ ਹੋਰ ਚੱਲ ਜਾਂਦੀ
ਘਰ ਤੱਕ ਜਦ ਕੇ ਗਿਆ ਤਾਂ ਕੰਮ ਹੋ ਗਿਆ ਤਾਂ ਵਿੱਚੇ ਬੱਸ ਦੇ ਵਿੱਚੇ ਹੋ ਜਾਣਾ ਤਾ।
ਹੋ ਗਿਆ ਤਾਂ। ਬਾਈ ਆ ਬੱਸ ਦੇਖੋ ਕਿੱਦਾਂ ਦੀ ਹੈ, ਜਿੰਨੀ ਵਰਨਾ ਗੱਡੀ ਦੀ ਜਗ੍ਹਾ ਹੈ ਇੰਨੀ ਕਿ ਤਾਂ ਮੂਹਰੇ ਮੂਹਰੇ ਹੀ ਹੈ।
ਲਓ ਬਾਈ ਟਿਕਟ, ਟਿਕਟ।
ਹਾਂ,
ਟਿਕਟ ਫੜਾ ਅਮਨੇ ਨੂੰ।
ਕਿੱਥੇ ਦੀ ਬਾਈ? ਲੈ ਬਈ ਟਿਕਟ ਕੱਢ 500 ਦੀ
ਆ ਲਿਆ ਬਾਈ ਟਿਕਟ। ਕਿੱਥੇ ਜਾਣਾ ਵੀਰੇ?
ਇਹਦਾ ਯੂਪੀ ਵਾਲੀ ਇਹ ਨਹੀਂ ਲੈਣੀ ਬਈ, ਪੰਜਾਬ ਵਾਲੀ ਦੋ ਫੜੋ।
ਆਦਾ ਪੰਜਾਬ ਵਾਲੀ ਦਿੰਦੇ ਆ। ਲਓ ਜੀ,
ਟਿਕਟਾਂ ਦੇ ਲੱਗ ਜੀ ਚੱਕੀ ਫਿਰਦਾ।
ਆ ਲਓ ਜੀ ਪੰਜਾਬ ਵਾਲੀ।
ਇੰਨੀਆਂ ਟਿਕਟਾਂ ਰੋਟੀ ਕਿੱਥੇ ਦੇ ਲਿਆਇਆ?
ਲੱਗ ਗਿਆ ਕਨੈਕਟਰ ਸਾਹਿਬ।
ਕਰੈਕਟਰ ਲੱਗ ਗਿਆ।
ਹਾਂ,
ਵਾਹ, ਉਹ ਤੇਰੇ ਪਾਰਟੀ ਹੋ ਗਈ ਤੇਰੇ ਕੰਨੀ ਤਾਂ। ਕਹਿੰਦੇ ਰੋਪੜ ਆ ਗਏ। ਰੋਟੀ ਕਿੱਥੇ ਆ ਗਏ?
ਰੋਪੜ ਆ ਗਏ ਜੀ। ਕਹਿੰਦੇ
ਰੋਪੜ ਆਉਂਦੀ ਸਾਰੇ ਕਹਿੰਦੇ ਟ੍ਰੇਨ ਨੇ ਸਵਾਗਤ ਕਰਿਆ ਏ, ਫਾਟਕ ਲੱਗ ਗਏ।
ਪਾਣੀ ਸਿਆ ਲੱਗ ਗਈ ਜੀ।
ਰੋਪੜ ਤੱਕ ਠੀਕ ਰਹੇ ਨਾ ਨਾਲਾਗੜ੍ਹ ਤੇ। ਉਹ ਬਾਈ ਤੋਰ ਲੋ ਟ੍ਰੇਨ ਯਾਰ, ਅਸੀਂ ਜਾਣਾ ਹੈ।
ਆਹ ਦੇਖੋ ਟੈਂਪੂ ਵਾਲੇ ਬਾਈ, ਲੱਗ ਮਗਰ ਲੈ ਜਾਓ, ਲੈ ਜਾਓ।
ਲਓ ਜੀ ਬਾਈ, ਰੋਪੜ ਪਹੁੰਚ ਗਏ ਨਹਿਰ ਦੇ ਲਾਗੇ। ਰੋਡੀ ਨੂੰ ਛੂਟ ਆ ਵੀ ਛਾਲ ਮਾਰ ਕੇ ਜਾਣਾ ਤਾਂ ਦੇਖ ਲੈ, ਕਮਾਲ ਪਰ ਨਿਕਲ ਜਾਣਾ।
ਹਾਂਜੀ ਬਾਈ, ਛਾਲ ਤੇ ਮਾਰ ਮੁੜ ਕੇ
ਜਾਲ ਨਹੀਂ ਮਾਰਨੀ, ਕਮਾਲ ਪਰ ਜਾਂਦੀ ਨਹਿਰ ਬਾਈ। ਇਹਨੂੰ ਛੂਟ ਦੇਤੀ ਜੇ ਜਾਣਾ ਤਾਂ। ਹੁਣ ਬਾਜ਼ਾਰ ਕਿੰਨੀ ਤੁਰ ਕੇ ਹੋਲੇ।
ਛਾਲ ਮਾਰਤੀ, ਮੁੜ ਕੇ ਨਹੀਂ ਆਉਣਾ ਬਾਈ।
ਥੋੜੀ ਇੱਕ ਦੇਖਿਆ ਮੈਂ ਉੱਥੇ ਆਪਣਾ ਚੜਾਈਆਂ ਚੜਦੇ ਤੇ ਉਹਦਾ ਜ਼ੋਰ ਜਿਹਾ ਨੀ ਲੱਗਦਾ ਸਰੀਰ ਦਾ, ਪੱਧਰੇ ਜਿਹਾ ਸਟੈਮੀਨਾ ਬਣ ਗਿਆ,
ਹਾਂ, ਉਰੇ ਲੱਗਦਾ ਹੈਗਾ। ਹਾਂ, ਉਹ ਹੈਗਾ ਇਲਾਕਾ ਪਹਾੜੀ ਇਲਾਕਾ ਫਿਰ।
ਸਟੈਮੀਨਾ ਬਣ ਗਿਆ।